ਬਹੁਤ ਬਹੁਤ ਤੁਹਾਡਾ ਧੰਨਵਾਦ, ਜੋ ਪਿਆਰ ਤੁਸੀਂ ਦੇ ਰਹੇ ਹੋ ਇਹਨੂੰ ਕਿਸੇ ਕਰੰਸੀ 'ਚ ਮਾਪਿਆ ਤੋਲਿਆ ਨਹੀਂ ਜਾ ਸਕਦਾ। ਮੈਂ ਅੱਜ ਪਹਿਲਾਂ ਮੋਗੇ ਜਾਊਂਗਾ, ਵਲੰਟੀਅਰ ਮੀਟਿੰਗ ਹੈ, ਫਿਰ ਉਸ ਤੋਂ ਬਾਅਦ ਜਲੰਧਰ ਵਲੰਟੀਅਰ ਮੀਟਿੰਗ ਹੈ।
ਯੂਕੇ ਦਾ ਪ੍ਰੋਗਰਾਮ ਬਾਰਾਂ ਵਜੇ ਦਾ ਹੈ।
ਰਸਤੇ 'ਚ ਤੁਸੀਂ ਖੜ ਕੇ ਇੰਨਾ ਪਿਆਰ ਦੇ ਰਹੇ ਹੋ, ਇਹ ਮੈਂ ਤਾਂ ਸੋਚਿਆ ਨਹੀਂ ਸੀ। ਪਰ ਜਦੋਂ ਵੀ ਇੱਥੋਂ ਦੀ ਲੰਘੇ ਆਪਾਂ, ਮੈਂ ਜਦੋਂ ਪਿਛਲੀ ਵਾਰ ਪ੍ਰਚਾਰ ਕਰਨ ਵੇਲੇ ਰਾਤ ਨੂੰ ਲੰਘੇ ਸੀ, ਇੱਥੇ ਆਤਿਸ਼ਬਾਜ਼ੀ ਚਲਾਈ
ਹਾਂ ਜੀ ਹਾਂ।
ਹਾਂਜੀ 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 ਚੰਗੀ।
ਸੀ ਤੇ ਰਸਤੇ 'ਚ ਵੀ ਮਾਵਾਂ ਭੈਣਾਂ ਸਾਗ ਲੈ ਕੇ, ਦੁੱਧ ਦੇ ਗਲਾਸ ਲੈ ਕੇ ਖੜੀਆਂ ਸੀ। ਸੋ ਮੋਰਿੰਡੇ ਵਾਲੇ, ਤੁਹਾਡੇ ਪਿਆਰ ਤੇ ਤਾਂ ਕੋਈ ਕਿੰਤੂ ਪਰੰਤੂ ਹੈ ਹੀ ਨਹੀਂ। ਸੋ ਇੱਕ ਵਾਰੀ ਫੇਰ ਹੁਣ ਮੌਕਾ ਇਹ ਆ ਗਿਆ ਕਿ ਜਿਹੜੇ ਥੋੜਾ ਬਹੁਤ ਸਹਿਕਦੇ ਜੇ ਨੇ, ਉਹਨਾਂ ਦਾ ਉਹਨਾਂ ਨੂੰ ਹੁਣੇ ਦੱਸ ਦਿਓ ਕਿ ਪੰਜਾਬ ਹੁਣ ਆਮ ਲੋਕਾਂ ਦੇ ਹੱਥਾਂ 'ਚ ਆ ਗਿਆ। ਮੈਂ ਕਿਸੇ ਦੀ ਨਿੰਦਿਆ ਚੁਗਲੀ ਨਹੀਂ ਕਰਦਾ, ਪਰ ਮੈਂ ਆਪਦੇ ਕੰਮ ਤਾਂ ਤੁਸੀਂ ਦੱਸ ਸਕਦੇ ਹੋ ਨਾ। ਦੋ ਸਾਲਾਂ ਦੇ ਵਿੱਚ ਬਿਜਲੀ ਦੇ ਬਿੱਲ ਨੱਬੇ ਪਰਸੈਂਟ ਘਰਾਂ ਨੂੰ ਜ਼ੀਰੋ ਆਉਂਦੇ ਆ, ਤਰਤਾਲੀ ਹਜ਼ਾਰ ਸਰਕਾਰੀ ਨੌਕਰੀਆਂ ਮਿਲ ਗਈਆਂ।
ਹਾਂਜੀ
ਤੁਹਾਡੇ ਵੀ ਕੋਈ ਰਿਸ਼ਤੇਦਾਰ, ਦੋਸਤ, ਮਿੱਤਰ ਹੋਣਗੇ ਜਿਹਨਾਂ ਨੂੰ ਨੌਕਰੀ ਮਿਲੀ ਹੋਊਗੀ। ਬਿਨਾਂ ਸਿਫਾਰਿਸ਼ ਤੋਂ, ਬਿਨਾਂ ਕਿਸੇ ਪੈਸੇ ਤੋਂ ਨੌਕਰੀਆਂ ਮਿਲੀਆਂ ਨੇ।
ਹਾਂਜੀ
ਬਿਜਲੀ ਬਿਜਲੀ ਜਿਹੜੀ ਹੈ ਉਹ ਖੇਤਾਂ ਵਾਲੀ ਆਮ ਆਉਂਦੀ ਹੈ।
ਹਾਂਜੀ।
ਬਲਕਿ ਮੈਂ ਇਹ ਸੋਚਿਆ ਹੋਇਆ ਕਿ ਹਰੇਕ ਦਫ਼ਤਰ ਦਾ ਟਾਈਮ ਦਿਨ ਦਾ ਹੁੰਦਾ ਨੌਂ ਵਜੇ ਤੋਂ ਲੈ ਕੇ ਪੰਜ ਵਜੇ ਤੱਕ ਦਾ, ਜ਼ਿਆਦਾਤਰ ਜਿੱਦਾਂ ਮੈਂ ਅਠਾਨਵੇਂ ਪਰਸੈਂਟ ਦਫ਼ਤਰ ਦਾ ਟਾਈਮ ਦਿਨ ਦਾ। ਸਿਰਫ ਇੱਕ ਕਿਸਾਨੀ ਹੈ ਜਿਹਦਾ ਕੋਈ ਟਾਈਮ ਨਹੀਂ, ਰਾਤ ਦੇ ਡੇਢ ਵਜੇ ਕਹਿੰਦੇ ਲਾਈਟ ਆਊਗੀ, ਨਾ ਪਹਿਲਾਂ ਸੌਂ ਸਕਦਾ ਨਾ ਬਾਅਦ ਚ। ਸੋ ਅਸੀਂ ਫੈਸਲਾ ਕੀਤਾ ਕਿ ਬਿਜਲੀ ਜੋ ਹੀ ਦਿਨੇ ਕਿਸਾਨ ਨੂੰ, ਰਾਤ ਨੂੰ ਖੇਤਾਂ ਸੱਪਾਂ ਦੀਆਂ ਸਿਰੀਆਂ ਕਿਉਂ ਮਿੱਧਣੀਆਂ ਪੈਣ।
Aam Aadmi Party, Sardar Bhagwant Singh Mann, Sardar Bhagwant Singh Mann.
ਬਹੁਤ ਸਾਰੇ ਕਿਸਾਨ ਬਜ਼ੁਰਗ ਮਿਲੇ, ਕਹਿੰਦੇ ਇਸ ਗੱਲ ਦਾ ਤਾਂ ਨਜ਼ਾਰਾ ਹੈ ਹੀ ਹੈ ਕਿ ਬਿਜਲੀ ਆਉਂਦੀ ਆਉਂਦੀ ਹੈ, ਪਰ ਇਸ ਗੱਲ ਦਾ ਵੀ ਨਜ਼ਾਰਾ ਹੈ ਕਿ ਕਣਕ ਪੱਕ ਗਈ, ਪੂਰੀ ਕਣਕ, ਇੱਕ ਦਿਨ ਵੀ ਰਾਤ ਨੂੰ ਖੇਤ ਨਹੀਂ ਗਏ ਅਸੀਂ, ਘਰੇ ਪਰਿਵਾਰ ਨਾਲ ਆਪਦਾ ਟਾਈਮ ਤੇ ਸੌਂਦੇ। ਸੋ ਨਾਲ ਥਰਮਲ ਪਲਾਂਟ ਆਪਾਂ ਨੇ ਖਰੀਦ ਲਿਆ,
ਆਈ ਵੀ ਦਸ ਦਸ ਘੰਟੇ ਹੈ ਜੀ।
ਲਗਾਤਾਰ ਹੀ ਚੱਲ ਰਹੀ ਹੈ ਹੁਣ।
ਹੁਣ ਇੰਡਸਟਰੀ ਨੂੰ ਵੀ ਬਿਜਲੀ ਸਸਤੀ ਦੇਵਾਂਗੇ, ਉਹਦੇ ਨਾਲ ਇੰਡਸਟਰੀ ਆਊਗੀ ਬਹੁਤ ਸਾਰੀ। ਇਸ ਤੋਂ ਇਲਾਵਾ ਜਿਹੜਾ ਆਪਾਂ ਨੇ ਸਿਲਸਿਲਾ ਸ਼ੁਰੂ ਕੀਤਾ ਘਰ ਘਰ ਰਾਸ਼ਨ ਦਾ, ਉਹ ਤੁਹਾਡੇ ਘਰਾਂ 'ਚ ਪਹੁੰਚਣ ਲੱਗ ਗਿਆ। ਉਹ ਤੁਹਾਡੇ ਘਰਾਂ 'ਚ ਪਹੁੰਚ ਹਜੇ ਕੰਮ ਜਿਹੜੇ ਹੋਣਗੇ ਸਰਕਾਰੀ, ਉਹ ਆਪਾਂ ਜਿਹੜੇ ਨੇ ਤੁਹਾਡੇ ਕਹੇ ਤੇ ਕਿ ਕਿੰਨੇ ਵਜੇ ਤੁਹਾਡੇ ਤੋਂ ਜੇ ਸਰਟੀਫਿਕੇਟ ਬਣਾਉਣਾ ਤੁਸੀਂ ਲਿਖਾ ਦੇ ਪਰਚਾ ਲੈ ਲੈਣਾ ਆਊਗਾ। ਹਾਂ ਹਾਂਜੀ, ਉਹ ਨਹੀਂ ਕੋਈ ਕੋਈ ਇਦਾਂ ਦਾ ਕੰਮ ਨਹੀਂ ਹੋਊਗਾ, ਕੋਈ ਇਦਾਂ ਦੀ ਫਾਈਲ ਮੈਂ ਸਾਈਨ ਨਹੀਂ ਕਰਦਾ ਜਿਹਦੇ ਨਾਲ ਲੋਕਾਂ ਦੀ ਜੇਬ ਤੇ ਕੋਈ ਭਾਰ ਪੈਂਦਾ ਹੋਵੇ।
ਯਾਰ ਇੱਕ ਸੈਲਫੀ ਲੈਣ ਦੇ ਮੈਨੂੰ ਯਾਰ, ਸਾਰਾ ਕੁਛ
ਹਾਂ, ਇਹੋ ਜਿਹੀ ਫਾਈਲ ਮੈਂ ਕੋਈ ਛੱਡਦਾ ਨਹੀਂ ਜਿਹਦੇ ਨਾਲ ਲੀਡਰਾਂ ਦੀ ਜੇਬ ਤੋਂ ਜਿਹੜਾ ਤੁਹਾਡਾ ਲੁੱਟਿਆ ਹੋਇਆ ਪੈਸਾ ਨਿਕਲਦਾ
ਸੈਲਫੀ ਲੈਣ ਦੇ ਮੈਨੂੰ ਇੱਕ ਯਾਰ, ਮੜੇ ਪਤਾ ਨਾ ਤੁਸੀਂ ਬੜੇ ਬੰਦੇ ਮਰਜ਼ੀ ਧੱਕੇ
ਨਿਕਲ ਜੇ।
ਹੋਵੇ। ਸੋ ਹਾਂ,
ਦੋ ਕਿੱਲੇ ਵਾਲਿਆਂ ਨੂੰ ਟਿਊਬਵੈੱਲ ਦੇ ਕਨੈਕਸ਼ਨ ਜ਼ਰੂਰ ਜਾਰੀ ਕਰਿਓ।
ਬਿਲਕੁਲ ਜਾਰੀ ਕਰਾਂਗੇ। ਕੱਸੀਆਂ ਦਾ ਪਾਣੀ, ਉਹ ਪੁਰਾਣੀਆਂ ਪੱਚੀ ਪੱਚੀ ਸਾਲ,
ਦੇਖਿਆ ਇੱਕ ਸੈਲਫੀ ਲੈਣ ਦੇ ਬਾਈ।
ਲੈ ਲਓ, ਲੈ ਲਓ।
ਤੀਹ ਤੀਹ ਸਾਲ ਜਿਹੜੀਆਂ ਪੁਰਾਣੀਆਂ ਕੱਸੀਆਂ,
ਹਟ।
ਫਿਰ
ਸੂਏ।
ਬੰਦ ਹੋ ਗਏ ਸੀ, ਉਹ ਆਪਾਂ ਨੇ ਦੁਬਾਰਾ ਚਾਲੂ ਕਰਤੇ।
ਮੈਂ ਵੀ ਗੱਲ ਮੈਂ ਵੀ ਤਾਂ ਗੱਲ ਕਰਨੀ
ਦੇਖੀ ਯਾਰ, ਦੇਖੀ ਦੇਣ ਦੇ ਯਾਰ ਸੈਲਫੀ ਇੱਕ।
ਅੱਜ ਟਿਊਬਵੈੱਲ ਜਿਹੜੇ ਨੇ ਉਹ ਘੱਟ ਚੱਲਦੇ ਨੇ, ਨਹਿਰ ਦੇ ਪਾਣੀ ਨਾਲ
ਸੈਲਫੀ ਦੱਸ ਕਿੱਥੇ ਜਾ ਆਉਣਾ ਨੇੜੇ ਉੱਥੇ।
ਆਹ ਕੋਲੇ ਖੜੇ ਆ।
ਜਿਹੜਾ ਖੇਤਾਂ ਨੂੰ ਪਾਣੀ ਲੱਗ ਰਿਹਾ। ਹਰ ਰੋਜ਼ ਬਾਰਾਂ ਤੋਂ ਤੇਰਾਂ ਕਿਲੋਮੀਟਰ ਪਾਈਪਾਂ ਪੈ ਰਹੀਆਂ ਨੇ ਹਰ ਰੋਜ਼ ਐਵਰੇਜ ਕੱਢੀਏ ਤਾਂ ਅਸੀਂ ਨਹਿਰੀ ਪਾਣੀ ਨਾਲ ਇੰਨਾ ਨਹਿਰੀ ਪਾਣੀ ਆਮ ਕਰ ਦੇਣਾ ਪੰਜਾਬ 'ਚ। ਜੋ ਟਿਊਬਵੈੱਲ ਖੜ ਗਏ, ਸਾਢੇ ਚੌਦਾਂ ਲੱਖ ਟਿਊਬਵੈੱਲ ਹੈ ਪੰਜਾਬ 'ਚ, ਤਾਂ ਥੱਲੋਂ ਧਰਤੀ 'ਚੋਂ ਪਾਣੀ ਵੀ ਬਚੂ ਤੇ ਗੁਰੂ ਸਾਹਿਬ ਦਾ ਜਿਹੜਾ ਬਚਨ ਹੈ, ਪਵਨ ਗੁਰੂ ਪਾਣੀ ਪਿਤਾ ਮਾਤਾ ਧਰਤ ਮਹੱਤ, ਉਹਦੇ ਤੇ ਵੀ ਥੋੜਾ ਜਿਹਾ ਪਹਿਰਾ ਦੇਵਾਂਗੇ ਤੇ ਨਾਲ ਬਿਜਲੀ ਵੀ ਬਚੂਗੀ ਤੇ ਨਾਲ ਜਿਹੜਾ ਉਹ ਪਾਣੀ ਹੈ ਨਹਿਰੀ, ਉਹ ਉਪਜਾਊ ਸ਼ਕਤੀ ਵਾਲਾ ਪਾਣੀ ਹੈ, ਉਹ 'ਚ ਮਿਨਰਲਸ ਆਉਂਦੇ ਨੇ, ਹਨਾ। ਸੋ ਇਸ ਕਰਕੇ ਮੈਂ ਤੁਹਾਡੇ ਨਾਲ ਆ।
ਮਾਨ ਸਾਹਿਬ, ਮਾਨ ਸਾਹਿਬ ਕਰੂਗਾ ਗੱਲ,
ਪੈਸਾ ਪੈਸਾ ਖਾਣ ਵਾਲੀ ਤਾਂ ਤੁਸੀਂ ਭੁੱਲ ਹੀ ਜਾਓ, ਪਰ ਹਾਂ ਜਿਨ੍ਹਾਂ ਨੇ ਖਾਧਾ ਉਹਨਾਂ ਦਾ ਮੈਂ ਇੱਕ ਪੈਸਾ ਵੀ ਨਹੀਂ ਛੱਡਦਾ, ਔਰ ਜਨਤਾ ਦਾ ਖਾਧਾ ਹੋਇਆ ਪੈਸਾ ਵਾਪਸ ਲਿਆ ਕੇ,
ਕਰਾਉਂਗੇ। ਗੱਲ ਪੂਰੀ ਹੋ ਲੜ
Aam Aadmi Party.
ਇਹ ਤਾਂ ਚੱਲ ਲੀਆਂ
ਜਨਤਾ ਦਾ ਖਾਧਾ ਹੋਇਆ ਪੈਸਾ ਵਾਪਸ ਲਿਆ ਕੇ ਜਨਤਾ ਨੂੰ ਹੀ ਦੇਣਾ ਹੈ। ਆਮ ਆਦਮੀ ਕਲੀਨਿਕ ਖੋਲਾਂਗੇ, ਸਕੂਲ ਸ਼ਾਨਦਾਰ ਹੋ ਗਏ, ਹਸਪਤਾਲਾਂ 'ਚ ਜਿਹੜੀਆਂ ਦਵਾਈਆਂ ਨੇ ਬਾਹਰੋਂ ਨਹੀਂ ਮਿਲਦੀਆਂ, ਅੰਦਰੋਂ ਹੀ ਮਿਲਣਗੀਆਂ। ਜੇ ਕੋਈ ਦਵਾਈ ਹੈ ਨਹੀਂ, ਡਾਕਟਰ ਬਾਹਰੋਂ ਲੈ ਕੇ ਆਊਗਾ, ਮਰੀਜ਼ ਨਹੀਂ ਜਾਊਗਾ ਬਾਹਰ। ਸੋ ਇਸੇ ਤਰ੍ਹਾਂ ਹੁੰਦਾ ਸੋ ਬਿਲਕੁਲ ਇਸੇ ਤਰ੍ਹਾਂ ਹੁਣ ਇਹ ਦਬ ਦੱਬਣਾ ਚਾਹੁੰਦੇ ਨੇ।
ਏਦਾਂ ਹੀ ਹੁੰਦਾ ਜੀ, ਏਦਾਂ ਹੀ।
ਅਰਵਿੰਦ ਕੇਜਰੀਵਾਲ ਨੂੰ ਗ੍ਰਿਫਤਾਰ ਕਰ ਲਿਆ, ਅਰਵਿੰਦ ਕੇਜਰੀਵਾਲ ਨੂੰ ਤਾਂ ਗ੍ਰਿਫਤਾਰ ਕਰ ਲਓਗੇ, ਉਹਦੀ ਸੋਚ ਨੂੰ ਕਿਵੇਂ ਗ੍ਰਿਫਤਾਰ ਕਰੋਗੇ?
ਕਰੂੰਗੇ।
ਸੋ ਉਹਨਾਂ ਦੇ ਨਾਲ ਖੜਾਂਗੇ ਚਟਾਨ ਵਾਂਗੂ। ਇਹ ਮੌਕਾ, ਇਹ ਟਾਈਮ ਹੈ ਜੀ, ਸੰਕਟ ਦਾ ਸਮਾਂ ਵਫਾਦਾਰੀਆਂ ਪਰਖ ਦਿੰਦਾ। ਤੁਸੀਂ ਇੰਨੀ ਭਾਰੀ ਗਿਣਤੀ 'ਚ ਨਾਲ ਖੜੇ ਹੋ। ਔਰ ਤੁਹਾਨੂੰ ਮੈਂ ਦੱਸ ਦੇਣਾ ਚਾਹੁੰਦਾ, ਦੋ ਹਜ਼ਾਰ ਚੌਵੀ ਦੀ ਇਲੈਕਸ਼ਨ ਦਾ ਸਮਝ ਲਓ ਮੇਰਾ ਇਹ ਪਬਲਿਕ ਦੇ ਵਿੱਚ ਪਹਿਲਾ ਭਾਸ਼ਣ ਇੱਥੋਂ ਸ਼ੁਰੂ ਕੀਤਾ ਹੈ ਚਮਕੌਰ ਸਾਹਿਬ ਤੋਂ।
ਮਾਨ ਸਾਹਿਬ ਕਰਦਾ ਕਰਦਾ ਕਰਾਉਂਗਾ ਠੀਕ ਆ ਬੰਦਾ, ਮੈਂ ਵੀ ਕਰਨੀ ਥੋੜਾ ਨੇੜੇ ਹੋ ਜਾਓ, ਹੋਰ ਗਾਹਾਂ ਨੂੰ ਹੋਰ।
ਆਉਣ ਵਾਲੇ ਦਿਨਾਂ 'ਚ ਆਉਣ ਵਾਲੇ ਦਿਨਾਂ ਦੇ ਵਿੱਚ ਤੁਹਾਡਾ ਬਕਾਇਦਾ ਪ੍ਰੋਗਰਾਮ ਬਣਾਵਾਂਗੇ।
ਮੁੱਖ ਮੰਤਰੀ ਸਾਹਿਬ,
ਤਾਂ ਹੁਣ ਤੁਸੀਂ ਮੈਨੂੰ ਹੱਥ ਤੇ ਰੋਕ ਤੇ ਮੋਰਿੰਡੇ ਵਾਸਤੇ ਪ੍ਰੋਗਰਾਮ ਬਣਾਵਾਂਗੇ। ਆਪਣਾ ਕੋਈ ਸਮੱਸਿਆਵਾਂ, ਸੁਝਾਅ ਜਿਹੜੇ ਨੇ ਉਹ ਲਿਖ ਕੇ ਰੱਖ ਲਿਓ, ਮੈਨੂੰ ਫੜਾ ਦਿਓ।
ਮਨਪ੍ਰੀਤ ਨੇ ਕੋਈ ਕਹਿਣੀ ਮਾਨ ਸਾਹਿਬ, ਇੱਕ ਗੱਲ ਕਰਨੀ ਹੈ ਜੀ।
ਤੇ ਕਿਉਂਕਿ ਜਦੋਂ ਤੇਰਾਂ ਦੀਆਂ ਤੇਰਾਂ ਆ ਗਈਆਂ ਨਾ, ਉਹਦੇ ਨਾਲ ਸ਼ਕਤੀ ਇੰਨੀ ਵੱਧ ਜੂਗੀ ਕਿ ਸੈਂਟਰ ਦੀ ਮਜਾਲ ਨਹੀਂ ਹੈਗੀ ਕਿ ਇੱਕ ਪੈਸਾ ਵੀ
ਬੋਲੇ ਸੋ ਨਿਹਾਲ।